ਹੇਮਕੁੰਟ ਸਾਹਿਬ ਦੀ ਚੜ੍ਹਾਈ ਲਈ ਗਲੇਸ਼ੀਅਰ ਇੱਥੋਂ ਸ਼ੁਰੂ ਹੋ ਜਾਂਦਾ। ਇਹ ਪੂਰਾ ਹੁਣ ਥੱਲਿਓਂ ਵਗ ਰਿਹਾ ਰਾਹ ਦੇ ਉੱਤੇ।
ਕੱਲ ਵਾਲੇ ਟਰੈਕ ਤੱਕ ਤਾਂ ਆਪਾਂ ਇੱਦਾਂ ਨਾਰਮਲ ਸੂਟਾਂ 'ਚ ਹੀ ਆ ਗਏ, ਕੋਈ ਪਾਉਣ ਦੀ ਲੋੜ ਨਹੀਂ, ਪਰ ਇੱਥੇ ਠੰਡ ਸੀ ਰਾਤੀ ਵੀ ਤੇ ਸਵੇਰੇ ਵੀ ਕਾਫੀ ਠੰਡ ਸੀ।
ਜਦੋਂ ਤੁਸੀਂ ਕੁਝ ਵੀ ਹੈਵੀ ਖਾਂਦੇ ਹੋ, ਉਹਨੂੰ ਪਚਾਉਣ ਵਾਸਤੇ ਬਹੁਤ ਆਕਸੀਜਨ ਚਾਹੀਦੀ ਹੈ ਤੇ ਆਕਸੀਜਨ ਅੱਗੇ ਇੱਧਰ ਘੱਟ ਆ ਐਲਟੀਟਿਊਡ ਦਾ ਕਰਕੇ, ਇਸ ਕਰਕੇ ਜ਼ਿਆਦਾ ਹੈਵੀ ਖਾ ਕੇ ਨਾ ਤੁਰਿਆ ਕਰੋ ਜਦੋਂ ਤੁਸੀਂ ਟਰੈਕ ਕਰਦੇ ਹੋ। ਪਹੁੰਚ ਗਏ ਆਪਾਂ ਉਸ ਜਗ੍ਹਾ ਤੇ ਜਿੱਥੋਂ ਪੌੜੀ ਚੜ੍ਹਦੀ ਆ, ਆ ਖੱਬੇ ਹੱਥ ਤੇ ਸਾਹਮਣੇ ਰਾਹ ਆ। ਪਰ ਮਨਪ੍ਰੀਤ ਮੈਮ ਦਾ ਡਿਸੀਜਨ ਆ ਵੀ ਪੌੜੀ ਚੜ੍ਹਨਾ, ਕਿਉਂਕਿ ਪਿਛਲੀ ਵਾਰ ਵੀ ਅਸੀਂ ਪੌੜੀ ਚੜ੍ਹੇ ਸੀ। ਆਹ ਵਾਲੇ ਨਿਸ਼ਾਨ ਸਾਹਿਬ ਦੇ ਕੋਲ ਪਹੁੰਚ ਗਏ ਆ ਤੇ ਉਹ ਜਾਣਾ ਬਸ, ਦੁਕਾਨਾਂ ਦਿਖ ਰਹੀਆਂ ਉੱਥੋਂ ਬਸ। ਪਹੁੰਚ ਗਏ ਆ ਵੀ ਆਪਾਂ ਸਿਖਰ ਤੇ।
ਤੇ ਸਾਹਮਣੇ ਦਰਸ਼ਨ ਹੋ ਰਹੇ ਆ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦੇ।
ਹਾਲੇ ਵੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਬਰਫ਼ ਪੂਰੀ ਤਰ੍ਹਾਂ ਭਰੀ ਹੋਈ ਆ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਵਾਕ ਵਿਦ ਟੁਰਨਾ, ਮੈਂ ਹਾਂ ਮਨਪ੍ਰੀਤ ਕੌਰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰੀਕ ਸਿੰਘ ਟੁਰਨਾ।
ਅੱਜ ਅਸੀਂ ਗੋਬਿੰਦ ਧਾਮ ਤੋਂ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਚੱਲੇ ਹਾਂ।
ਜੀ।
ਸਵਾ ਛੇ ਹੋ ਗਏ ਆ ਤੇ ਪਿੱਛੇ ਸੰਗਤ ਜਾਣੀ ਸ਼ੁਰੂ ਵੀ ਹੋ ਗਈ ਆ ਤੇ ਅਸੀਂ ਵੀ ਹੁਣ ਮਤਲਬ ਪੂਰੀ ਤਿਆਰੀ ਕਰ ਲਈ ਆ ਤੇ ਤੁਰਨੀ ਵਾਲੇ ਆ।
ਜੀ, ਅਸੀਂ ਹੋਟਲ ਦੇ ਵਿੱਚ ਰੁਕੇ ਸੀ, ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਹੈ gobind dham ਵਾਲਾ, ਪਰ ਸੰਗਤ ਬਹੁਤ ਜ਼ਿਆਦੀ ਹੋਣ ਕਰਕੇ ਰਸ਼ ਬਹੁਤ ਜ਼ਿਆਦਾ ਸੀ ਤੇ ਕਮਰੇ ਤੇ ਡੋਰਮੈਟਰੀ ਸਾਰੀਆਂ ਲੱਗੀਆਂ ਪਈਆਂ ਸੀ।
ਹੂੰ
ਇਸ ਕਰਕੇ ਅਸੀਂ ਕਿਹਾ ਵੀ ਚਲੋ ਪਰਿਵਾਰ ਦੇ ਨਾਲ ਆ ਤੇ ਬਾਹਰ ਹੀ ਕਮਰਾ ਲੈ ਲਈਏ, ਕਿਉਂਕਿ ਇਦਾਂ ਦੇ ਮੌਕੇ ਤੇ ਜਦੋਂ ਸੰਗਤ ਜ਼ਿਆਦਾ ਹੋ ਜਾਵੇ ਫਿਰ ਮੈਨੇਜਮੈਂਟ ਦੇ ਵੀ ਹੱਥ ਖੜੇ ਹੋ ਜਾਂਦੇ ਆ।
ਹੂੰ ਹੂੰ
ਹਾਲਾਂਕਿ ਪ੍ਰਬੰਧ ਬਹੁਤ ਵਧੀਆ ਹੈ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਪਰ ਫਿਰ ਵੀ ਕਿਤੇ ਨਾ ਕਿਤੇ ਕੁਝ ਪ੍ਰੋਬਲਮਸ ਆ ਜਾਂਦੀਆਂ ਰਿਹਾਇਸ਼ ਦੀਆਂ ਜਦੋਂ ਇੰਨੀ ਜ਼ਿਆਦਾ ਤਾਦਾਦ ਦੇ ਵਿੱਚ ਸੰਗਤ ਆ ਜਾਵੇ।
ਹੂੰ ਪਹਿਲੇ ਦੋ ਸਾਲਾਂ ਦੇ ਵਿੱਚ ਅਸੀਂ ਕਦੇ ਵੀ ਇੰਨੀ ਸੰਗਤ ਨਹੀਂ ਦੇਖੀ।
ਹਾਂ
ਅਸੀਂ ਲਗਾਤਾਰ ਤੀਜੇ ਸਾਲ ਆਏ ਆ ਤੇ ਉਦੋਂ ਸੰਗਤ ਠੀਕ ਹੁੰਦੀ ਆ, ਕਮਰੇ ਵੀ ਆਰਾਮ ਨਾਲ ਮਿਲ ਜਾਂਦੇ ਆ, ਪਰ ਇਸ ਵਾਰ ਸੰਗਤ ਇੰਨੀ ਜ਼ਿਆਦਾ ਆ ਕਿ ਕਈਆਂ ਨੂੰ ਸਰਾਵਾਂ ਦੇ ਬਾਹਰ ਹੀ ਏਦਾਂ ਹੀ ਪਏ ਨੇ ਕੰਬਲ, ਹਾਲਾਂਕਿ ਮਿਲਦੇ ਆ ਪਰ ਰੂਮ ਨਹੀਂ ਮਿਲ ਰਹੇ।
ਜੀ, ਬਿਲਕੁਲ ਜੀ। ਤੇ ਹਾਂ, ਤੇ ਇਸੇ ਕਰਕੇ ਜਿਹੜੇ ਆ ਮਾਰਕੀਟ ਵਾਲੇ ਬੰਦੇ ਆ, ਜਿਹੜੇ ਹੋਟਲਾਂ ਵਾਲੇ ਆ, ਇਹਨਾਂ ਨੇ ਰੇਟ ਦੁੱਗਣੇ ਤੋਂ ਤਿੱਗਣੇ ਕੀਤੇ ਹੋਏ ਆ।
ਹੂੰ
ਤੇ ਤੁਹਾਨੂੰ ਵਿਖਾਉਣੇ ਆ, ਕੱਲ੍ਹ ਵਾਲੀ ਵੀਡੀਓ 'ਚ ਵੀ ਦਿਖਾਇਆ ਸੀ ਵੀ ਚਾਰ ਹਜ਼ਾਰ 'ਚ ਸਾਨੂੰ ਕਿਹੜਾ ਕਮਰਾ ਮਿਲਿਆ।
ਹੂੰ ਹੂੰ
ਬਾਕੀ ਆਜੋ ਵੇਖ ਲਈਏ ਆਪਣੇ ਨਾਲ ਦੇ ਤਿਆਰ ਹੋ ਗਏ ਕਿ ਨਹੀਂ, ਚੱਲਦੇ ਆ ਕਮਰੇ ਵੱਲ ਨੂੰ।
ਰੂਮ ਨੰਬਰ ਸਾਨੂੰ ਮਿਲਿਆ ਸੀ ਇੱਕ ਸੌ ਉਨਤਾਲੀ। ਹਾਂਜੀ ਵੀ ਤਿਆਰ ਹੋ ਗਏ?
ਹਾਂਜੀ ਹਾਂਜੀ, ਹੋ ਗਈ ਹੋ ਗਈ ਤਿਆਰੀ ਪੂਰੀ।
ਚੱਲੀਏ ਫਿਰ?
ਫੁੱਲ ਤਿਆਰੀਆਂ,
ਚਲੋ ਜੀ ਚਲੋ ਫਿਰ।
ਆਹ ਦੇਖ ਲਓ,
ਸਮਾਨ ਜਿਹੜਾ ਉੱਥੇ ਆਪਾਂ ਨੂੰ ਇਸ਼ਨਾਨ ਲਈ ਚਾਹੀਦਾ ਥੋੜਾ ਬਹੁਤਾ
ਹੂੰ ਉਹ ਇਹਦੇ ਚ ਪਾ ਲਿਆ, ਨਵਾਂ ਬੈਗ ਲੈ ਲਿਆ ਇਹਨਾਂ ਨੇ ਇੱਥੋਂ।
ਆਹ ਉਹ ਪਾ ਲਿਆ। ਹਾਂ, ਸਮਾਨ ਬਾਰੇ ਵੀ ਜਾਣਕਾਰੀ ਦਿੰਦੇ ਆ। ਦੇਖ ਲਓ, ਆਹ ਵਾਲਾ ਕਮਰਾ ਹੈ, ਦੋ ਡਬਲ ਬੈੱਡ ਲੱਗੇ ਆ ਇਹਦੇ 'ਚ, ਤੇ ਇਹ ਚਾਰ ਹਜ਼ਾਰ 'ਚ ਦਿੱਤਾ, ਨਹੀਂ ਤੇ ਪਿਛਲੇ ਸੀਜ਼ਨ ਦੇ ਵਿੱਚ ਇਹ ਪੰਦਰਾਂ ਸੌ ਤੱਕ ਇਦਾਂ ਦਾ ਮਿਲ ਜਾਂਦਾ ਸੀਗਾ।
ਹੂੰ ਇੰਨੇ ਕੁ ਮਿਲ ਜਾਂਦੇ ਸੀਗੇ ਆਰਾਮ ਨਾਲ।
ਹੂੰ ਚਲੋ ਵੀ ਸੰਗਤ ਜੀ, ਆਹ ਵਾਲਾ ਸਾਡਾ ਹੋਟਲ ਸੀਗਾ ਜਿੱਥੇ ਆਪਾਂ ਰੁਕੇ ਸੀਗੇ, ਹੋਟਲ ਗੁਰੂ ਪ੍ਰਸਾਦ। ਚਲੋ ਜੀ, ਚਲੋ ਤਿੰਦਰ ਜੀ ਚਲੋ।
ਚਲੋ।
ਚਲੋ ਭਾਈ ਯਾਰ, ਸਾਨੂੰ ਵੀ
ਆਹ ਦੇਖੋ ਸਾਡੇ ਭਾਜੀ ਤੇ ਇਧਰ ਭਾਬੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਅਸੀਂ ਥੋੜਾ ਜਿਹਾ ਵਿਛੜ ਗਏ ਸੀ ਇਹਨਾਂ ਤੋਂ, ਕਿਉਂਕਿ ਅਸੀਂ ਬੱਚੇ ਦੇ ਨਾਲ ਆਉਣਾ ਸੀਗਾ।
ਹੂੰ
ਹਾਂ,
ਬੱਚੇ ਨੂੰ ਫਿਰ ਚੱਕ ਕੇ ਚੱਲਣਾ ਔਖਾ ਹੁੰਦਾ ਜੀ, ਤਾਂ ਕਰਕੇ
ਹੂੰ ਜ਼ਿਆਦਾ ਟਾਈਮ ਲੱਗਾ ਨਾ ਤਾਂ ਕਰਕੇ।
ਇਹ ਕੱਲ ਸਾਡੇ ਦਾ
ਹਾਂਜੀ ਅਸੀਂ ਤਾਂ ਇਹੀ ਹਦਾਇਤ ਕਰ ਰਹੇ ਵੀ ਆਪਣੇ ਬੱਚਿਆਂ ਨੂੰ ਲੈ ਕੇ ਆਓ ਜੀ, ਬੱਚਿਆਂ ਨੂੰ ਵੀ ਦਰਸ਼ਨ ਕਰਾਓ।
ਆਹੋ ਬਿਲਕੁਲ
ਕੋਈ ਨਹੀਂ, ਗੁਰੂ ਮਹਾਰਾਜ ਆਪ ਹੀ ਲੈ ਜਾਂਦੇ ਹੁੰਦੇ ਜੀ।
ਸਹੀ ਗੱਲ ਹੈ। ਭਾਬੀ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਹੋਈ ਕੱਲ?
ਚਲੋ।
ਵਧੀਆ ਰਹੇ ਹੋ? ਚਲੋ ਆ ਜਾਓ ਫਿਰ। ਹੇਠੋਂ ਗੋਬਿੰਦ ਘਾਟ ਤੋਂ ਤਾਂ ਕਾਫੀ ਸਮਾਨ ਆਪਾਂ ਧਾਮ ਤੱਕ ਲੈ ਕੇ ਆਏ ਸੀਗੇ, ਪਰ ਇੱਥੇ ਜਮ੍ਹਾਂ ਕਰਾਤਾ ਕਿਉਂਕਿ ਫਿਰ ਸਾਰਾ ਕੁਝ ਆਪਾਂ ਉੱਪਰ ਲੈ ਕੇ ਨਹੀਂ ਜਾ ਸਕਦੇ। ਤੇ ਇਹਦੇ ਲਈ ਗਠੜੀ ਘਰ ਵੀ ਹੈਗਾ ਇੱਥੇ ਧਾਮ ਤੇ, ਅੱਜ ਗੁਰਦੁਆਰਾ ਸਾਹਿਬ ਦੇ ਅੰਦਰ ਹੀ। ਬਾਕੀ ਆ ਦੁਕਾਨਾਂ ਦੇ ਉੱਤੇ ਵੀ ਥੋੜੇ ਬਹੁਤੇ ਪੈਸੇ ਲੈ ਕੇ ਜਮ੍ਹਾਂ ਕਰ ਲੈਂਦੇ ਆ। ਸੋ ਤੁਸੀਂ ਵੇਖ ਲਿਓ ਵੀ ਕਿੱਥੇ ਜਮ੍ਹਾਂ ਕਰਾਉਣਾ ਹੈ। ਖੱਚਰਾਂ ਦਾ ਅੱਡਾ ਆ ਗਿਆ ਇੱਥੇ, ਗੁਰਦੁਆਰਾ ਸਾਹਿਬ ਤੋਂ ਥੋੜਾ ਜਿਹਾ ਬਾਹਰ ਨਿਕਲ ਗਈ ਆ, ਤੇ ਇੱਥੋਂ ਤੁਸੀਂ ਇਹ ਲੈ ਸਕਦੇ ਹੋ। ਅੱਜ ਕੱਲ ਦਾ ਜਿਹੜਾ ਰੇਟ ਚੱਲ ਰਿਹਾ ਉਹ ਇੱਕ ਪਾਸੇ ਦਾ ਇਹ ਕਹਿ ਰਹੇ ਆ ਸੋਲਾਂ ਸੌ ਰੁਪਈਆ, ਤੇ ਜੇ ਦੋਨੋਂ ਪਾਸੇ ਦਾ ਕਰਨਾ ਆ ਇੱਥੋਂ ਲੈ ਕੇ ਹੇਮਕੁੰਟ ਸਾਹਿਬ ਤੇ hemkunt sahib ਤੋਂ ਫੇਰ ਇੱਥੋਂ ਤੱਕ, ਉਹਦੇ ਲਈ ਫਿਰ ਪੱਚੀ ਸੌ ਰੁਪਈਆ ਆ। ਥੋੜਾ ਜਿਹਾ ਮਤਲਬ ਡਿਸਕਾਊਂਟ ਦੇ ਦਿੰਦੇ ਆ ਫਿਰ, ਇੱਕ ਪਾਸੇ ਦਾ ਸੋਲਾਂ ਸੌ ਆ ਕਹਿੰਦੇ। ਇੱਧਰ ਪਹਾੜਾਂ ਤੇ ਸੂਰਜ ਦੀ ਲਸ਼ਕੋਰ ਪੈਣ ਲੱਗ ਪਈ, ਵੈਸੇ ਪੰਜ ਵਜੇ ਦੀ ਪੈਂਦੀ ਸੀ ਥੋੜੀ ਥੋੜੀ ਉੱਪਰ ਚੋਟੀਆਂ ਤੇ, ਪਰ ਇੱਧਰਲੇ ਪਹਾੜਾਂ ਤੇ ਹੱਲੇ ਨਹੀਂ ਪਈ। ਇਹ ਹੌਲੀ ਹੌਲੀ ਵੈਸੇ ਸਾਰੇ ਰਾਹ 'ਚ ਵੀ ਧੁੱਪ ਆ ਜਾਣੀ ਆ। ਉਹ ਸਾਹਮਣੇ ਜਿਹੜਾ ਝਰਨਾ ਡਿੱਗ ਰਿਹਾ, ਉਹ ਝਰਨੇ ਦਾ ਹੀ ਪਾਣੀ ਆ ਜਿਹੜਾ ਸਾਰਾ ਗੁਰਦੁਆਰੇ ਸਾਹਿਬ ਜਾਂ ਫਿਰ ਹੋਟਲਾਂ ਦੇ ਵਿੱਚ ਵਰਤਿਆ ਜਾਂਦਾ। ਉਹਨੂੰ ਉੱਥੋਂ ਪਾਈਪਾਂ ਵਿੱਚ ਲਿਆ ਕੇ ਇੱਥੇ ਆ ਟੈਂਕੀਆਂ ਜੀਆਂ, ਇਹਨਾਂ ਟੈਂਕੀਆਂ 'ਚ ਭਰ ਕੇ ਤੇ ਫਿਰ ਪਾਈਪਾਂ ਰਾਹੀਂ ਅੱਗੇ ਨੂੰ ਲੈ ਕੇ ਜਾਂਦੇ ਆ। ਤੇ ਇਹਨਾਂ ਦੇ ਘੋੜੇ ਜੇ ਵੇਰ ਗਏ ਸੀ ਇੱਥੋਂ। ਚਲੋ ਵੀ ਚਲੋ, ਨਿੱਕੇ ਜਵਾਕ ਜਦੋਂ ਨਾਲ ਹੋਣ ਫਿਰ ਚੱਕ ਕੇ ਵੈਸੇ ਤੁਰਨਾ ਮੁਸ਼ਕਲ ਹੁੰਦਾ। ਭਾਜੀ ਕੱਲ ਵੀ ਸਾਰਾ ਟਰੈਕ ਫਤਿਹ ਨੂੰ ਚੱਕ ਕੇ ਹੀ ਕਰਕੇ ਆਏ ਆ, ਕਿਉਂਕਿ ਇਹ ਨਿੱਕੇ ਜਵਾਕ ਨਾ ਫਿਰ ਜਦੋਂ ਉਹ ਬਿਠਾਈ ਦਾ ਕਾਂਡੀ ਦੇ ਨਾਲ ਉਦੋਂ ਵੀ ਥੋੜਾ ਜਿਹਾ ਰੋਂਦੇ ਆ, ਤਾਂ ਕਰਕੇ ਇਦਾਂ ਚੱਕ ਕੇ ਹੀ ਸਹੀ ਰਹਿੰਦਾ। ਕੀ ਕਹਿੰਦਾ ਇਹ ਪਾਣੀ ਵੇਖ ਕੇ
ਕਹਿੰਦਾ ਪਾਣੀ ਆ ਗਿਆ, ਪਾਣੀ ਪਾਣੀ ਕਿੱਥੇ ਆ ਫਤਿਹ?
ਵਧੀਆ ਲੱਗਦਾ ਪਾਣੀ ਓਏ?
ਓਏ ਗੋਡੇ ਆ ਗਏ ਗੋਡੇ।
ਆਹ ਨਦੀ ਸੋਹਣੀ ਲੱਗਦੀ ਹੈ।
ਨੀਚੇ ਨੀਚੇ ਨਹੀਂ ਜਾਣਾ ਬੇਟਾ, ਆਪਾਂ ਥੋੜੀ ਨੀਚੇ ਜਾਣਾ।
ਨੀਚੇ ਨਹੀਂ ਜਾ ਸਕਦੇ ਆਪਾਂ।
ਮਨਪ੍ਰੀਤ ਮੈਮ, ਇੱਥੋਂ ਦੀ ਠੰਡ ਬਾਰੇ ਜਾਣਕਾਰੀ ਦਿਓ ਜੀ।
ਇੱਥੇ ਦੀ ਠੰਡ ਕਾਫੀ ਆ। ਕੱਲ੍ਹ ਵਾਲੇ ਟਰੈਕ ਤੱਕ ਤਾਂ ਆਪਾਂ ਇੱਦਾਂ ਨੋਰਮਲ ਸੂਟਾਂ 'ਚ ਹੀ ਆ ਗਏ, ਕੋਈ ਪਾਉਣ ਦੀ ਲੋੜ ਨਹੀਂ, ਪਰ ਇੱਥੇ ਠੰਡ ਸੀ ਰਾਤੀ ਵੀ ਤੇ ਸਵੇਰੇ ਵੀ ਕਾਫੀ ਠੰਡ ਸੀ। ਤਾਂ ਹੀ ਆ ਦੇਖੋ ਥੱਲੇ ਕੋਟੀ ਵੀ ਪਾਈ ਆ ਤੇ ਉੱਪਰੋਂ ਜੈਕਟ ਪਾਈ ਆ, ਕਿਉਂਕਿ ਸਵੇਰੇ ਸਵੇਰੇ ਜ਼ਿਆਦਾ ਠੰਡ ਸੀ ਹੁਣ, ਪਰ ਅੱਗੇ ਜਾ ਕੇ ਉੱਪਰ ਵਾਲੀ ਜੈਕਟ ਲੱਥ ਜੇਗੀ, ਕਿਉਂਕਿ ਗਰਮੀ ਜਦੋਂ ਆਉਣੀ ਨਾ ਚੜ੍ਹਾਈ ਚੜ੍ਹਦੇ ਆ ਫੇਰ।
ਪਰ ਇਹ ਹਾਂ, ਸਵੇਰਾ ਸਵੇਰਾ ਆ ਨਾ ਹਲੇ ਜੀ।
ਪਰ ਸਵੇਰੇ ਸਵੇਰੇ ਮੈਂ ਪਾ ਲਈ ਸੀ, ਮੈਂ ਕਿਹਾ ਕਿਉਂ ਕੱਲ੍ਹ ਰਾਤ ਮੈਨੂੰ ਥੋੜ੍ਹਾ ਬੁਖਾਰ ਹੋ ਗਿਆ ਸੀ, ਇਸ ਕਰਕੇ।
ਹੂੰ ਅਸੀਂ ਨਾ ਇਸ ਕਰਕੇ ਵੀ ਜ਼ਿਆਦਾ ਕੱਪੜੇ ਲਿਆਉਣ ਤੋਂ ਮਨਾ ਕਰ ਰਹੇ ਹਾਂ ਵੀ ਇੱਕ ਜੈਕਟ ਬਹੁਤ ਹੁੰਦੀ ਆ ਕਿ ਹਾਂ,
ਉਹ ਇੱਥੇ ਹੀ ਕੰਮ ਆਉਣੀ ਬਸ, ਧਾਮ ਤੋਂ ਜਾ ਕੇ ਉੱਪਰ ਤੱਕ ਪਾਣੀ ਆ ਜਾਂ ਸ਼ਾਮ ਨੂੰ ਧਾਮ ਤੇ ਪਾਣੀ ਪੈਂਦੀ ਆ।
ਕਿਉਂਕਿ ਐਵੇਂ ਤੁਸੀਂ ਭਾਰ ਚੱਕੀ ਫਿਰੋਗੇ ਤੇ ਬਾਅਦ ਚ ਤੁਸੀਂ ਪਾਈ ਨਾ, ਫਿਰ ਤੁਹਾਨੂੰ ਹੋਣਾ ਯਾਰ ਐਵੇਂ ਚੱਕ ਕੇ ਲੈ ਆਏ।
ਹੂੰ ਹੂੰ
ਸੋ ਇੱਕ ਜੈਕਟ ਬਹੁਤ ਹੁੰਦੀ ਆ ਤੇ ਇੱਕ ਲੈ ਕੇ ਆਇਆ ਕਰੋ, ਵਾਧੂ ਸਰ ਜਾਏਗਾ।
ਹਾਂਜੀ, ਬੁਖਾਰ ਵੀ ਹੁੰਦਾ ਵੈਸੇ, ਕਿਉਂਕਿ ਗਰਮੀ ਸਰਦੀ ਹੈ ਨਾ, ਇੱਕਦਮ ਮੌਸਮ ਬਦਲਦਾ, ਪਹਿਲਾਂ ਗਰਮ ਹਵਾਵਾਂ ਫਿਰ ਠੰਡੀਆਂ।
ਹਾਂ ਆ
ਕੱਲ੍ਹ ਜਦੋਂ ਚੜ੍ਹਦੇ ਸੀ ਕਿੰਨਾ ਪਸੀਨਾ ਆ ਰਿਹਾ ਸੀ, ਮਤਲਬ ਭਿੱਜ ਗਿਆ ਪਸੀਨੇ ਨਾਲ, ਗਰਮੀ ਨਾਲ।
ਮਿਲ ਗਿਆ।
ਤੇ ਹੁਣ ਜਦੋਂ ਇੱਥੇ ਆਏ, ਹੁਣ ਇੱਥੇ ਥੋੜ੍ਹਾ ਠੀਕ ਹੋਇਆ, ਪਰ ਇਹ ਆਪਾਂ ਨੂੰ ਨੁਕਸਾਨ ਪਹੁੰਚਾਉਂਦਾ, ਕਿਉਂਕਿ ਇਹਨਾਂ ਜ਼ੁਕਾਮ ਹੁੰਦਾ ਆ ਜਾਂ ਬੁਖਾਰ। ਰਾਤੀ ਬੁਖਾਰ ਹੋ ਗਿਆ ਸੀ ਆਪਾਂ ਨੂੰ ਤਾਂ ਵੀ।
ਚਲੋ ਆਜੋ ਮੋਰੇ ਨੂੰ। ਆਹ ਮੋਰੇ ਚੈੱਕ ਪੋਸਟ ਆ ਗਈ ਤੇ ਇੱਥੋਂ ਇੱਧਰ ਖੱਬੇ ਹੱਥ ਨੂੰ ਫੁੱਲਾਂ ਦੀ ਘਾਟੀ ਨੂੰ ਰਾਹ ਜਾਂਦਾ। ਚਾਰ ਕਿਲੋਮੀਟਰ ਇੱਥੋਂ ਫੁੱਲਾਂ ਦੀ ਘਾਟੀ ਆ, ਪਰ ਅੱਜ ਕੱਲ੍ਹ ਹਾਲੇ ਫੁੱਲ ਨਹੀਂ ਖਿੜੇ ਕਿਉਂਕਿ ਜੂਨ ਦਾ ਇਹ ਦੂਜਾ ਹਫ਼ਤਾ ਹੈ ਤੇ ਅਗਸਤ ਦੇ ਵਿੱਚ ਵੈਸੇ ਵੇਖਣ ਵਾਲੀ ਹੁੰਦੀ ਹੈ ਇਹ ਪੂਰੀ ਚੰਗੀ ਤਰ੍ਹਾਂ। ਤਕਰੀਬਨ ਡੇਢ ਕੁ ਕਿਲੋਮੀਟਰ ਚੜ੍ਹੇ ਆ ਤੇ ਇੱਥੇ ਆਪਾਂ ਨੂੰ ਵੇਖਣ ਵਾਲੇ ਬਾਈ ਮਿਲ ਗਏ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਠਾਕ ਬਾਈ, ਮੇਰਾ ਨਾਮ ਸੁਖਚੈਨ ਸਿੰਘ, ਅਸੀਂ ਮੋਗੇ ਤੋਂ ਬਾਈ।
ਕਿੱਥੋਂ ਤੁਸੀਂ ਬਾਈ?
ਮੈਂ ਵੀ ਮੋਗੇ ਦਾ ਬਾਈ, ਸਿਮਰਨਜੀਤ ਬਾਈ।
ਤੁਹਾਡਾ ਨਾਮ? ਸਿਮਰਨਜੀਤ। ਬਾਈ ਨੇ ਪਛਾਣ ਲਿਆ, ਕਹਿੰਦਾ ਤੁਸੀਂ ਤਾਂ ਹਰ ਸਾਲ ਆਉਂਦੇ ਹੋ, ਤੀਜਾ ਸਾਲ ਹੋ ਗਿਆ।
ਹਾਂਜੀ ਬਾਈ, ਤੁਹਾਡੇ ਬਹੁਤ ਬਲੌਗ ਵੇਖੇ, ਬਹੁਤ ਵਧੀਆ ਲੱਗਦਾ ਬਾਈ ਤੁਹਾਨੂੰ ਵੇਖ ਕੇ।
ਤੁਹਾਨੂੰ ਸ਼ੁਕਰੀਆ ਭਰਾ। ਹੋਰ ਸਾਹ ਚੰਗਾ ਚੜਿਆ ਹੈ?
ਹੋਰ ਹੀ ਯਾਰ,
ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਏ ਕਦੀ?
ਨਹੀਂ ਆਏ ਤਾਂ ਦੂਜੀ ਵਾਰ ਆ, ਪਰ ਜਦੋਂ ਰੁਪਈਏ ਜੇ ਨਾ ਫਿਰ ਇੱਕਦਮ ਚੜ੍ਹ ਗਏ, ਫਿਰ ਸਾਹ ਚੜ ਜਾ।
ਹਾਂ। ਹੂੰ ਪਹਿਲਾਂ ਕਦੋਂ ਆਏ ਸੀਗੇ?
ਪਹਿਲਾਂ ਆਏ ਆ ਪਿਛਲੇ ਸਾਲ ਬਾਈ ਚ ਆਏ ਬਾਈ ਚ ਆਇਆ, ਦੋ ਸਾਲ ਹੋ ਗਏ।
ਬਾਈ ਚ ਆਏ ਸੀ, ਮਤਲਬ ਇੱਕ ਸਾਲ ਦਾ ਗੈਪ ਆਇਆ ਵਿੱਚ।
ਹਾਂ, ਇੱਕ ਸਾਲ ਦਾ ਗਿਆ।
ਸਹੀ ਸਹੀ ਸਹੀ। ਚਲੋ ਫਿਰ, ਹਾਂ ਹਾਂ ਚਲੋ ਚੜ੍ਹਦੇ ਚੱਲੀਏ।
ਹੋਰ ਬਾਈ ਠੀਕ ਠਾਕ ਆ? ਹਾਂਜੀ।
ਥੋੜਾ ਕੁ ਹੋਰ ਤੁਰ ਕੇ ਸੰਗਤਾਂ ਦਮ ਲੈਣ ਲਈ ਬਹਿ ਗਈਆਂ ਤੇ ਹੁਣ ਇਹਨਾਂ ਨੂੰ ਐਨਰਜੀ ਦੇਣੀ ਆ ਆਪਾਂ। ਫਤਿਹ ਨੂੰ ਸਾਹ, ਫਤਿਹ ਨੂੰ ਬੈਠੇ ਬੈਠੇ ਨੂੰ ਸਾਹ ਚੜ ਗਿਆ।
ਚਾਕਲੇਟ ਖਾਣੀ ਆ।
ਚਾਕਲੇਟ ਕੱਢ ਕੇ ਦੋ ਵੀ ਬੈਗ ਚੋਂ ਇਹਨੂੰ। ਫਤਿਹ ਸਾਹ ਚੜ ਗਏ ਇਹਨੂੰ, ਚੰਗੀ ਕੰਬਲੀ ਜੀ ਲਵੇਟਤੀ ਹੁਣ।
ਫਤਿਹ, ਇਹਨੂੰ ਠੰਡ ਲੱਗਦੀ ਸੀਗੀ।
ਠੰਡ ਲੱਗਦੀ ਹੈ ਨਾ
ਫਤਿਹ, ਚਾਕਲੇਟ ਖਾਣਾ? ਚਾਕਲੇਟ ਖਾਣੀ?
ਇਹਨੂੰ, ਪਤਾ ਸੀ ਫੁੱਫੂ ਦੇ ਬੈਗ 'ਚ ਆ, ਕਹਿੰਦਾ ਤਾਈ ਨੂੰ, ਕਹਿੰਦਾ ਫੁੱਫੂ ਦੇ ਬੈਗ 'ਚੋਂ ਕੱਢ ਕੇ ਦੋ,
ਹੱਥ ਦਾ ਕੱਢੋ ਉਹਦੇ।
ਛਿੱਲ ਕੇ ਦੋ ਲਫਾਫਾ ਕਰੋਲ
ਖਾਣੀ ਚਾਕਲੇਟ? ਇੱਧਰ ਵੀ ਖਾਣੀ ਸਾਰਿਆਂ ਨੂੰ ਦੋ ਬਈ ਚਾਕਲੇਟ।
ਆ, ਸਾਰਿਆਂ ਨੂੰ ਖਵਾ ਦੋ। ਆ ਲਓ ਬਈ, ਆ ਕੱਢੋ ਹੋਰ ਦੋ ਜੀ।
ਚੱਕੋ ਚੱਕੋ।
ਨਹੀਂ ਨਹੀਂ, ਇਹ ਖੜ ਕੇ ਖਾਂਦੇ ਹੁੰਦੇ ਆ, ਇਹਨਾਂ ਬਹਿਣਾ ਨਹੀਂ ਹੈਗਾ।
ਮੈਂ ਵੀ ਖਾ ਲਾ।
ਚਲੋ ਵਧੀਆ ਫਿਰ ਤਾਂ। ਬਹਿਣਾ ਨਹੀਂ ਸਾਰੇ ਦਾ, ਬਹਿ ਜਾ ਮਨ ਮਨਪ੍ਰੀਤ।
ਮਨਪ੍ਰੀਤ ਕੌਰ, ਕਿੱਦਾਂ ਸਾਹ ਫੁੱਲਿਆ ਕਿ ਨਹੀਂ? ਮਚਾਈ ਆ।
ਹੂੰ, ਫੁੱਲ ਆ ਥੋੜਾ ਥੋੜਾ।
ਚਲੋ ਕੋਈ ਨਾ, ਚਾਕਲੇਟ ਖਾਓ, એનર્ਜੀ ਲਿਆਓ, ਫਿਰ ਚੱਲੀਏ।
ਆਪਾਂ ਐਕਚੁਅਲੀ ਨਾ ਸਵੇਰ ਦਾ ਕੁਝ ਖਾਧਾ ਨੀਗਾ, ਤਾਂ ਐਨਰਜੀ ਨਹੀਂ ਹੈਗੀ।
ਹਾਂਜੀ, ਹੂੰ ਸਵੇਰ ਨੂੰ ਵੈਸੇ ਬਾਹਲਾ ਨਾ ਹੈਵੀ ਖਾਣਾ ਵੀ ਨਹੀਂ ਚਾਹੀਦਾ।
ਬਿਲਕੁਲ ਬਿਲਕੁਲ ਬਿਲਕੁਲ।
ਕਾਰਨ ਉਹਦਾ ਇਹ ਆ ਵੀ ਜਦੋਂ ਤੁਸੀਂ ਕੁਝ ਵੀ ਹੈਵੀ ਖਾਂਦੇ ਹੋ, ਉਹਨੂੰ ਪਚਾਉਣ ਵਾਸਤੇ ਬਹੁਤ ਆਕਸੀਜਨ ਚਾਹੀਦੀ ਹੈ, ਤੇ ਆਕਸੀਜਨ ਅੱਗੇ ਇੱਧਰ ਘੱਟ ਆ ਐਲਟੀਟਿਊਡ ਦਾ ਕਰਕੇ, ਕਿਉਂਕਿ ਦਸ ਹਜ਼ਾਰ ਫੁੱਟ ਦਾ ਐਲਟੀਟਿਊਡ ਥੱਲੇ ਧਾਮ ਤੱਕ ਹੀ ਹੋ ਜਾਂਦਾ ਤੇ ਉੱਪਰ ਨੂੰ ਚੜ੍ਹਦਿਆਂ ਚੜ੍ਹਦਿਆਂ ਹੋਰ ਜ਼ਿਆਦਾ ਵੱਧਦਾ ਹੀ ਜਾਂਦਾ ਇਹ। ਸੋ ਇਸ ਕਰਕੇ ਜ਼ਿਆਦਾ ਹੈਵੀ ਖਾ ਕੇ ਨਾ ਤੁਰਿਆ ਕਰੋ ਜਦੋਂ ਤੁਸੀਂ ਟਰੈਕ ਕਰਦੇ ਹੋ। ਉਹ ਦਿਖ ਰਿਹਾ gobind dham, ਜਿੱਥੋਂ ਆਪਾਂ ਟਰੈਕ ਸ਼ੁਰੂ ਕੀਤਾ ਸੀ। ਛੇ ਚਾਲੀ ਤੇ ਆਪਾਂ ਤੁਰੇ ਸੀ ਉੱਥੋਂ, ਤੇ ਚੜ੍ਹਦੇ ਚੜ੍ਹਦੇ ਇੱਥੋਂ ਤੱਕ ਪਹੁੰਚ ਗਏ ਆਪਾਂ। ਤੁਸੀਂ ਚੌਵਾਂ ਨਾਲ ਇਕੱਠੇ ਰਹਿਣਾ, ਬਸ ਖਿੱਚੀ ਆਓ ਇੱਕ ਦੂਸਰੇ ਨੂੰ। ਆ ਉਹ ਦੋ ਜਾਣੇ ਮੋਹਰੇ ਚੱਲ ਗਈ।
ਵਾਹਿਗੁਰੂ ਜੀ।
ਕਾਫੀ ਹਾਈਟ ਤੇ ਆ ਗਏ ਆ ਤੇ ਇੱਥੇ ਹੁਣ ਦੁਕਾਨਾਂ ਸ਼ੁਰੂ ਹੋ ਗਈਆਂ ਨੇ ਕਾਫੀ। ਵੈਸੇ ਥੱਲੇ ਵੀ ਆ ਗਈਆਂ ਤਿੰਨ ਚਾਰ। ਤੇ ਇੱਥੋਂ ਆ ਕੇ ਫਿਰ ਆਪਾਂ ਕੁਝ ਖਾਣ ਨੂੰ ਬੈਠੇ ਆ, ਕਿਉਂਕਿ ਹੇਠਾਂ ਕੁਝ ਖਾਸ ਖਾ ਕੇ ਨਹੀਂ ਆਏ ਸੀ, ਇਕੱਲੀ ਚਾਹ ਪੀ ਕੇ ਆਏ। ਤੋ ਇੱਥੋਂ ਨੌਜਵਾਨਾਂ ਨੇ ਮੈਗੀ ਆਰਡਰ ਕੀਤੀ ਹੈ। ਸਹੀ ਹੈ,
ਸਹੀ ਹੈ।
ਇਹਦੀ ਕੁਆਂਟੀਟੀ ਵੀ ਜ਼ਿਆਦਾ ਲੱਗਦੀ ਹੈ ਨਾ। ਅਸੀਂ ਉਹ ਦਿਨ ਪੁਲਾਂ ਤੋਂ ਥੋੜਾ ਜਿਹਾ ਤੁਰ ਕੇ ਹੀ ਲਈ ਸੀਗੀ ਤੇ ਉਹ ਸੱਤਰ ਰੁਪਈਏ ਦੀ ਪਲੇਟ ਸੀ, ਪਰ ਆਹ ਪਲੇਟ ਅੱਸੀਆਂ ਦੀ ਦਿੱਤੀ ਇੱਥੇ ਇਹਨੇ, ਤੇ ਮੈਨੂੰ ਰੇਟ ਦੇ ਹਿਸਾਬ ਨਾਲ ਕੁਆਂਟੀਟੀ ਮਤਲਬ ਵਧੀਆ ਲੱਗੀ ਹੈ। ਚਲੋ ਛਕੋ। ਬਾਕੀ ਭਾਜੀ ਹੁਣੀ ਅਸੀਂ ਉਡੀਕ ਰਹੇ ਹਾਂ, ਥੱਲੇ ਆ ਤੇ ਉਡੀਕ ਆ ਵੀ ਛੇਤੀ ਆ ਜਾਣ ਤੇ ਫਿਰ ਉਹਨਾਂ ਨੂੰ ਵੀ ਨਾਲ ਖਵਾ ਕੇ ਤੋਰੀਏ। ਮੈਗੀ ਅਸੀਂ ਖਾ ਲਈ ਆ ਤੇ ਭਾਜੀ ਹੁਣਾਂ ਨਾਲ ਮੈਸੇਜ ਕਰਕੇ ਗੱਲ ਕੀਤੀ, ਉਹ ਥੱਲੇ ਹੀ ਨੇ। ਫਤਿਹ ਦੀ ਤਬੀਅਤ ਨਾ ਥੋੜੀ ਜਿਹੀ ਖਰਾਬ ਹੋ ਗਈ ਆ ਤੇ ਬੈਗ ਮੇਰੇ ਕੋਲ ਆ, ਦਵਾਈਆਂ ਇਹਦੇ 'ਚ ਆ। ਮੈਨੂੰ ਲੱਗਦਾ ਠੰਡ ਠੁੰਡ ਲੱਗ ਗਈ ਉਹਨੂੰ, ਤੇ ਉਹ ਥੱਲੜੀ ਦੁਕਾਨ ਤੇ ਬੈਠੇ ਆ, ਉਹ ਦਵਾਈਆਂ ਲੈ ਕੇ ਜਾ ਰਹੇ ਆ ਥੱਲੇ ਹੁਣ ਬੈਗ ਲੈ ਕੇ। ਉਤਰਨਾ ਥੋੜਾ ਜਿਹਾ ਜ਼ਿਆਦਾ ਔਖਾ ਕਿ ਨਹੀਂ ਜੱਗੀ?
ਹਾਂ, ਕਿਤੇ ਬੈਲੈਂਸ ਬਣਾਉਣਾ ਪੈਣਾ।
ਰੋਕਣਾ ਔਖਾ ਨਾ ਆਪਣੇ ਆਪ ਨੂੰ।
ਹਾਂ,
ਅੱਗੇ ਇੱਥੇ ਭਰਾਵਾ ਆ ਖੱਚਰ ਜੀ ਨੇ ਦੂਸਰੇ ਖੱਚਰ ਵਾਲੇ ਨੂੰ ਮਾਰੀ ਪਿੱਛੇ ਛੜ, ਲੱਤ ਉਹਦੀ ਛਿੱਲ ਕੇ ਰੱਖਤੀ ਹੈ।
ਔਰ ਬਹੁਤ ਮੁਸ਼ਕਲ ਆ ਚੜ੍ਹਾਈ ਤੋਂ ਉਤਰਨਾ।
ਹੂੰ ਅਸੀਂ ਉਹ ਉੱਪਰ ਵਾਲੀ ਦੁਕਾਨ ਤੇ ਸੀ, ਉਦੋਂ ਹੇਠਾਂ ਦੂਸਰੀ ਆ ਆ ਤੇ ਤੀਸਰੀ ਥੱਲੇ ਨੂੰ ਆ। ਮੈਂ ਥੱਲੇ ਉਹ ਪਹਿਲੀ ਆ, ਪਹਿਲੀ ਤੇ ਅਸੀਂ ਤਾਂ ਨਹੀਂ ਸੀ ਰੁਕੇ ਕਿਉਂਕਿ ਕੁਝ ਬਾਹਲਾ ਖਾਸ ਖਾਣ ਨੂੰ ਹੈ ਨਹੀਂ ਸੀਗਾ ਇੱਥੇ। ਥੋੜਾ ਬੇਸਿਕ ਜਿਹਾ ਸਮਾਨ ਸੀ, ਪਾਣੀ, ਲੇਸ ਲੂਸ ਜੇ।
ਉੱਪਰ ਵਧੀਆ ਵਾ ਸਾਰਾ।
ਉੱਪਰ ਨਾਲੇ ਬਹਿਣ ਬੂਹਣ ਦੀ ਖੁੱਲੀ ਥਾਂ ਸੀਗੀ, ਇਤੋਂ ਭਰੀ ਜਿਹੀ ਸੀ ਦੁਕਾਨ ਇਹ ਵਾਲੀ। ਤਾਂ ਵੀ ਅਸੀਂ ਉਦੋਂ ਫਿਰ ਤਾਂ ਲੰਘ ਗਏ ਸੀ। ਮੈਨੂੰ ਲੱਗਦਾ ਇਸੇ ਤੇ ਹੋਣਗੇ ਮੈਸੇਜ ਤੇ ਇਹੀ ਲਿਖਿਆ ਵੀ ਪਹਿਲੀ ਦੁਕਾਨ ਤੇ ਪਹੁੰਚ ਗਏ ਆ।
ਆਵੇ ਆਵੇ।
ਹੈਗੇ ਆ। ਓਹ ਵਾਹਿਗੁਰੂ। ਕੀ ਹੋਇਆ?
ਕੋਈ ਐ ਔਖਾ ਨਹੀਂ।
ਉਲਟੀ ਕਰਦਾ ਖੁਦਾਂ?
ਉਲਟੀ ਦਾ ਮਨ ਹੋ ਰਿਹਾ ਮੈਨੂੰ ਲੱਗਦਾ ਇਹਦਾ। ਹਾਂ ਹਾਂ, ਉਹ ਪਿੱਛੇ ਧੁੱਪ ਜਿਹੀ ਸੀਗੀ, ਪਿੱਛੇ
ਠੰਡ ਲੱਗ ਗਈ ਨਾ। ਦਿੱਤਾ ਕੁਝ? ਹਾਂ,
ਉਲਟੀ ਵਾਲੀ ਹੈਗੀ, ਪੀਣ ਵਾਲੀ
ਧੁੱਪ ਜਿਹੀ ਸੀਗੀ। ਇਹਦੀ ਹੈਗੀ ਆ ਦਵਾਈ ਹੈਗੀ ਆ।
ਚਲੋ ਦੋ ਦਵਾਈ ਫਿਰ।
ਦਵਾਈ ਦਈਏ ਤੇ
ਇੱਥੋਂ ਅਸੀਂ ਫਤਿਹ ਨੂੰ ਨਾਲ ਲੈ ਲਿਆ ਤੇ ਉੱਪਰਲੀ ਦੁਕਾਨ ਤੇ ਜਾ ਕੇ ਦਿੰਦੇ ਆ ਦਵਾਈ ਇਹਨੂੰ। ਕਿੱਦਾਂ ਫਤਿਹ? ਘਾਬਰਨਾ ਕੋਈ ਨਾ।
ਉਹ ਕਿੱਥੋਂ ਲਾਉਂਦੇ ਆ?
ਅਸੀਂ ਵੰਡ ਵੰਡ ਕੇ ਜਵਾਕ ਨੂੰ ਚੱਕ ਰਹੇ ਆ ਵੀ ਥੋੜਾ ਥੋੜਾ ਟਾਈਮ ਭਾਜੀ ਚੱਕ ਲਵੇ, ਥੋੜਾ ਟਾਈਮ ਮੈਂ ਤੇ ਥੋੜਾ ਟਾਈਮ ਜੱਗੀ। ਤੇ ਉਹ ਕਾਫੀ ਦੁਕਾਨਾਂ ਤੋਂ ਇੱਥੋਂ ਤੱਕ ਹੁਣ ਮੈਂ ਲਿਆ ਆ।
ਹਾਂ, ਉਹ ਥੱਲੇ ਸੀਗੀਆਂ ਦੁਕਾਨਾਂ।
ਤਿੰਦਰ ਨੂੰ ਹੁਣ ਭਾਇਆ ਵਾ ਇੱਥੇ ਖੱਚਰ ਤੇ ਵੀ ਇਹਨੂੰ ਜੇ ਫੜਾ ਦਈਏ, ਕਿਉਂਕਿ ਕਾਂਡੀ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ ਪਰ ਲੱਭਿਆ ਨਹੀਂ।
ਹੂੰ, ਕਿਉਂਕਿ ਇਕੱਲੇ ਬੰਦੇ ਨੂੰ ਇੰਨਾ ਸਾਹ ਚੜਦਾ ਤੇ
ਹਾਂ,
ਓਏ ਕੁਝ ਨਹੀਂ ਹੁੰਦਾ।
ਬੱਚੇ ਨਾਲ ਤਾਂ ਬਹੁਤ ਔਖਾ ਆ।
ਉਹ ਬਰਫ਼ ਦਿਖਾਉਨੇ, ਉਹ ਵੇ ਆਵੇ।
ਓਏ ਬੋ ਦੁਗ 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 ਦੁਗ।
ਆ ਲੈ, ਆ ਡੰਡਾ ਫੜ ਲਓ ਨਾਲ, ਆ ਡੰਡਾ ਫੜ ਲਓ ਨਾਲ।
ਫੜ ਲਓ, ਫੜ ਲਓ, ਫੜ ਲਓ, ਚਲੋ ਚਲੋ ਚਲੋ।
ਚਲੋ ਚੱਲ ਬਾਈ, ਉਹ ਵੇ, ਚਲੋ ਚਲੋ ਚਲੋ।
ਫਤਿਹ ਰੋ ਰਿਹਾ।
ਬਹੁਤ ਅੱਛੇ।
ਬੱਲੇ ਮੇਰਾ ਸ਼ੇਰ।
ਚਲੋ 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 ਬਈ, ਚਲੋ ਸੰਗਤੇ।
ਉੱਪਰ ਆ ਗਏ ਆ ਤੇ ਇੱਥੇ ਆ ਕੇ ਆ ਖੱਚਰਾਂ ਦਾ ਅੱਡਾ ਆ ਜਾਂਦਾ, ਤੇ ਇੱਥੋਂ ਤੱਕ ਹੀ ਖੱਚਰਾਂ ਲੈ ਕੇ ਆਉਂਦੀਆਂ ਕਿਉਂਕਿ ਨਾਲ ਹੀ ਮੋਰੇ ਗਲੇਸ਼ੀਅਰ ਆ। ਸੋ ਇੱਥੇ ਲਿਆ ਕੇ ਇਹ ਤਾਰਦੇ ਆ। ਗਾਂਹ ਫਿਰ ਸਾਰਾ ਪੈਦਲ, ਅੱਗੇ ਫਿਰ ਪੌੜੀ ਆ ਜਾਣੀ ਆ ਜਾਂ ਫਿਰ ਸਿੱਧਾ ਰਾਹ, ਤੁਹਾਡੀ ਮਰਜ਼ੀ, ਜਿਹੜਾ ਦੋਨਾਂ ਚ ਮਰਜ਼ੀ ਚੱਲ ਜਾਓ। ਆ ਦੇਖੋ ਕਿੱਦਾਂ ਗਾਹ ਪਿਆ ਖੱਚਰਾਂ ਦਾ।
ਗਲੇਸ਼ੀਅਰ ਦੇ ਮੁੱਢ ਤੱਕ ਫਤਿਹ ਨੂੰ ਤਿੰਦਰ ਤੇ ਜੱਗੀ ਹੁਣੀ ਲੈ ਕੇ ਪਹੁੰਚ ਗਏ ਸੀ ਘੋੜੇ ਤੇ, ਖੱਚਰ ਤੇ ਮਤਲਬ। ਤੇ ਹੁਣ ਇੱਥੋਂ ਗਾਂਹ ਕਾਂਡੀ ਦੇ ਨਾਲ ਬਿਠਾਤਾ, ਭਾਜੀ ਵੀ ਪਿੱਛੇ ਪਿੱਛੇ ਤੁਰੇ ਜਾ ਰਹੇ ਆ, ਕਿਉਂਕਿ ਥੱਲੇ ਉਹਦਾ ਆਹ ਕਰ ਲੈਣੀ ਸੀ ਆਪਾਂ ਟੋਕਰੀ ਜੀ, ਪਰ ਇਹ ਲੱਭਿਆ ਹੀ ਨਹੀਂ, ਥੱਲੇ ਹੈ ਹੀ ਨਹੀਂ ਸੀਗੇ। ਇੱਥੇ ਬੈਠੇ ਇੱਥੋਂ ਮਿਲ ਗਿਆ। ਇਹ ਅੱਠ ਸੌ ਰੁਪਈਆ ਇਹਨੇ ਲਿਆ ਵਾ, ਵਿੱਚੇ ਬੈਗ ਰੱਖਿਆ ਇੱਕ ਵੱਡਾ ਤੇ ਨਾਲ ਬੱਚਾ, ਤੇ ਲੈ ਜਾਊਗਾ। ਆਹ ਉੱਪਰ ਜਾਣਾ, ਸਾਹਮਣੇ ਦੇਖ ਰਹੇ ਆ ਨਿਸ਼ਾਨ ਸਾਹਿਬ ਲੱਗੇ, ਉਹ ਜਾਣਾ ਆਪਾਂ ਉੱਪਰ। ਸੰਗਤ ਚੜ੍ਹਦੀ ਦਿਖ ਰਹੀ ਹੈ ਤਾਂ। ਚਲੋ ਵੀ ਚਲੋ, ਆਪਾਂ ਵੀ ਤੁਰੀਏ ਫਿਰ।
ਚਲੋ ਜੀ ਚਲੋ।
ਮਨਪ੍ਰੀਤ ਹੁਣੀ ਵੀ ਉਹ ਚੱਲ ਗਏ ਅੱਗੇ। ਮਨਪ੍ਰੀਤ ਵੀ ਦੇਖ ਗਈ ਮੈਨੂੰ, ਉਹ ਜਾਣ ਡਈ ਆ ਉਹ ਉਹਦੇ ਗਲੇਸ਼ੀਅਰ ਤੇ। ਚਲੋ ਚਲੋ ਆ ਗਏ ਅਸੀਂ। ਉਹ ਕਾਂਡੀ ਵਾਲਾ ਵੀ ਨਾਲ ਹੀ ਰਲ ਗਿਆ ਉਹਨਾਂ ਦੇ। ਧੁੱਪ ਬੜੀ ਵਧੀਆ ਖਿੜੀ ਆ। ਹੇਮਕੁੰਟ ਸਾਹਿਬ ਦੀ ਚੜ੍ਹਾਈ ਲਈ ਗਲੇਸ਼ੀਅਰ ਇੱਥੋਂ ਸ਼ੁਰੂ ਹੋ ਜਾਂਦਾ। ਇਹ ਪੂਰਾ ਹੁਣ ਥੱਲਿਓਂ ਵਗ ਰਿਹਾ ਰਾਹ ਦੇ ਉੱਤੇ। ਪਿਛਲੀ ਵਾਰ ਇਹ ਰਾਹ ਦੇ ਉੱਤੇ ਐਨ ਚੰਗੀ ਤਰ੍ਹਾਂ ਵਿਛਿਆ ਪਿਆ ਸੀ, ਉਦੋਂ ਬਰਫ਼ ਦੇ ਉੱਪਰੋਂ ਦੀ ਲੰਘ ਕੇ ਜਾਂਦੇ ਸੀਗੇ। ਹਾਂ, ਪਾਣੀ ਵਿੱਚ ਦੀ ਜਾ ਰਿਹਾ ਇੱਧਰ। ਆ ਇੱਥੋਂ ਦੀ ਵੀ ਰਾਹ ਹੈਗਾ ਬਣਾਇਆ ਪਿਆ। ਇਸ ਤਰ੍ਹਾਂ ਸੀ ਪਿਛਲੀ ਵਾਰ, ਪਰ ਹੁਣ ਸੰਗਤ ਆ ਥੱਲੜਲੀ ਨਾਲ ਦੇ ਰਾਹ ਥਾਣੀ ਵੀ ਤੁਰ ਕੇ ਆ ਰਹੀ ਹੈ। ਆਉਣ ਵਾਲੇ ਹੋਰ ਦਸਾਂ ਪੰਦਰਾਂ ਦਿਨਾਂ 'ਚ ਇਹ ਵੀ ਸਾਰੀ ਖੁਰ ਜਾਣੀ ਹੈ, ਕਿਉਂਕਿ ਧੁੱਪ ਹੁਣ ਚੰਗੀ ਪੈਣ ਲੱਗ ਪਈ ਇੱਧਰ ਨੂੰ। ਅੱਜ ਤਾਂ ਮਨਪ੍ਰੀਤ ਨੇ ਨਹੀਂ ਮੈਨੂੰ ਲਾਗੇ ਲੱਗਣ ਦਿੱਤਾ ਬਈ, ਖਿੱਚੀ ਜਾਂਦੀ ਸਪੀਡ। ਆਹ ਗਲੇਸ਼ੀਅਰ ਦੇ ਗਲੇਸ਼ੀਅਰ ਤੋਂ ਮਨਪ੍ਰੀਤ ਰਹੀ ਮਥਾਂ ਇੱਥੇ ਆ ਕੇ ਮੈਂ ਇਹਨੂੰ ਫੋਲੋ ਕਰਦਾ ਕਰਦਾ ਇੱਥੇ ਆ ਕੇ ਨਾਲ ਰਲ ਸਕਿਆ। ਬਸ ਥੋੜਾ ਜਿਹਾ ਮੂਹਰੇ ਜਾ ਕੇ ਪੌੜੀਆਂ ਵੀ ਆ ਜਾਣੀਆਂ, ਪੌੜੀਆਂ ਤੋਂ ਫਿਰ ਦੇਖਦੇ ਆਂ ਪੌੜੀਆਂ ਵੱਲ ਦੀ ਜਾਣਾ ਜਾਂ ਰਾਹ ਵੇਖਦੇ ਆਂ ਵੀ ਬਰਫ਼ ਹੈਗੀ ਆ ਕਿ ਨਹੀਂ।
ਪਹੁੰਚ ਗਏ ਆਪਾਂ ਉਸ ਜਗ੍ਹਾ ਤੇ ਜਿੱਥੋਂ ਪੌੜੀ ਚੜ੍ਹਦੀ ਆ, ਆ ਖੱਬੇ ਹੱਥ ਤੇ ਸਾਹਮਣੇ ਰਾਹ ਆ। ਪਰ ਮਨਪ੍ਰੀਤ ਮੈਮ ਦਾ ਡਿਸੀਜਨ ਆ ਵੀ ਪੌੜੀ ਚੜ੍ਹਨਾ ਹੈ, ਕਿਉਂਕਿ ਪਿਛਲੀ ਵਾਰ ਵੀ ਅਸੀਂ ਪੌੜੀ ਚੜ੍ਹੇ ਸੀ, ਉਦੋਂ ਆ ਸਾਰਾ ਰਾਹ ਬਰਫ਼ ਨਾਲ ਢਕਿਆ ਹੋਇਆ ਸੀਗਾ।
ਭਾਜੀ ਹੁਣੀ ਉਹ ਚੱਲ ਗਏ ਆ, ਹਾਂ, ਸਾਹਮਣੇ ਦੇਖਦੇ ਆ।
ਅੱਛਾ, ਭਾਜੀ ਹੁਣੀ ਐਂ ਦੀ ਕਿਉਂਕਿ ਉਹਨਾਂ ਦਾ ਕਾਂਡੀ ਗਿਆ ਨਾ, ਤਾਂ ਇੱਧਰ ਦੀ ਗਏ ਆ।
ਹਾਂ, ਉਹ ਦੂਏ ਰਾਹ ਗਏ ਆ।
ਚਲੋ ਆਪਾਂ ਇੱਧਰ ਦੀ। ਪਿਛਲੀ ਵਾਰ ਮਤਲਬ ਸਹੀ ਰਿਹਾ ਸੀ ਸਾਨੂੰ ਉਦੋਂ। ਪਿਛਲੀ ਵਾਰ ਅਸੀਂ ਇੱਧਰ ਰਾਹ ਥਾਣੀ ਗਏ ਸੀਗੇ, ਉਹ ਵੀ ਠੀਕ ਸੀ। ਬਾਕੀ ਤੁਹਾਡੇ ਤੇ ਡਿਪੈਂਡ ਕਰਦਾ, ਕਿਉਂਕਿ ਜ਼ੋਰ ਦੋਨੋਂ ਪਾਸੇ, ਇੱਧਰ ਦੀ ਵੀ ਸਾਹ ਲੈ ਲੈ ਕੇ ਚੜ੍ਹਨਾ ਪੈਣਾ, ਉੱਧਰ ਦੀ ਵੀ ਆਪਾਂ ਸਾਹ ਲੈ ਲੈ ਕੇ ਰੋਕ ਰੋਕ ਕੇ ਜਾਂਦੇ ਆ।
ਪਰ ਬਹੁਤ ਫਾਇਦਾ
ਆਹ ਉੱਥੋਂ ਪੌੜੀਆਂ ਸ਼ੁਰੂ ਕੀਤੀਆਂ ਸੀ ਤੇ ਆਪਾਂ ਇੱਥੋਂ ਤੱਕ ਪਹੁੰਚ ਗਏ ਆ।
ਕਾਫੀ ਚੜੇ, ਹੌਸਲਾ ਬਹੁਤ ਹੁੰਦਾ।
ਕਾਫੀ ਚੜ੍ਹੇ ਆ, ਬਸ ਇੱਦਾਂ ਹੀ ਚੜ੍ਹਦੇ ਜਾਣਾ। ਆਹ ਤੇ ਆਹ ਜਵਾਕ ਬੈਠੇ ਨਾ ਕਪੂਰ ਸੁੰਘਣ ਡਏ ਆ, ਤੇ ਕਪੂਰ ਵਧੀਆ ਹੁੰਦਾ। ਅਸੀਂ ਵੈਸੇ ਪਿਛਲੀ ਦੋਨਾਂ ਵਾਰ ਆਪਣੇ ਕੋਲ ਸੀਗਾ, ਪਰ ਇਸ ਵਾਰ ਅਸੀਂ ਧਿਆਨ ਨਹੀਂ ਰੱਖਿਆ, ਉਹ ਕਾਹਲੀ ਕਾਹਲੀ ਜਿਵੇਂ ਦੱਸਿਆ ਵੀ ਪਲਾਨ ਬਣਿਆ ਸੀ ਸਾਡਾ ਆਉਣ ਦਾ।
ਹੂੰ
ਤੇ ਮੁਸ਼ਕ ਕਪੂਰ ਜ਼ਰੂਰ ਲੈ ਆਓ, ਉਹਨਾਂ ਫਿਰ ਸਾਹ ਲੈਣ 'ਚ ਥੋੜ੍ਹੀ ਜਿਹੀ ਆਸਾਨੀ ਰਹਿੰਦੀ ਹੈ ਜਦੋਂ ਆਪਾਂ ਉਹਨੂੰ ਨਾਲ ਦੀ ਨਾਲ ਸੁੰਘਦੇ ਰਹਿੰਦੇ ਆ। ਪੌੜੀਆਂ ਚੜ੍ਹਦੇ ਚੜ੍ਹਦੇ ਆ ਬਾਈ ਜੀ ਹੁਣੀ ਮਿਲੇ ਨੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ, ਕਿਹੜੀ ਜਗ੍ਹਾ ਤੋਂ?
ਸਤਿ ਸ਼੍ਰੀ ਅਕਾਲ ਜੀ। ਸਿਮਰਨਜੀਤ ਸਿੰਘ ਜੀ, ਕੋਟ ਈਸੇ ਖਾਂ ਮੋਗੇ ਤੋਂ ਹੈ ਜੀ।
ਕੋਟੀ ਸਿੰਘ। ਬਾਈ ਮੈਨੂੰ ਪੁੱਛ ਰਿਹਾ ਵੀ ਖਡੂਰ ਸਾਹਿਬ ਵਾਲੀ ਸੀਰੀਜ਼ ਖਤਮ ਕਰਦੇ ਨਾਲ ਹੀ ਇੱਧਰ ਨੂੰ ਆ ਗਏ।
ਹਾਂਜੀ ਹਾਂਜੀ, ਸਾਰੀਆਂ ਸੀਰੀਜ਼ ਦੇਖੀਆਂ ਸੀ ਤੁਹਾਡੀਆਂ ਉਧਰ।
ਇੱਕ ਦਿਨ ਚ ਹੀ ਬਣ ਗਿਆ, ਇੱਕ ਦਿਨ ਚ ਹੀ ਬਣ
ਹਾਂਜੀ,
ਸ਼ੁਕ ਸ਼ੁਕਰੀਆ ਭਾਜੀ, ਸ਼ੁਕਰੀਆ।
ਗਿਆ ਸਾਡਾ।
ਬਸ ਉਧਰੋਂ ਆਏ ਸੀ ਤਾਂ ਆਉਂਦਿਆਂ ਇੱਧਰਲਾ ਪਲਾਨ ਬਣ ਗਿਆ।
ਅੱਛਾ ਜੀ, ਬਹੁਤ ਵਧੀਆ ਲੱਗਿਆ ਜੀ ਮਿਲ ਕੇ ਜੀ।
ਮਿਹਰਬਾਨੀ ਭਾਜੀ, thank you.
ਬਹੁਤ ਵਧੀਆ, ਹੌਸਲਾ ਨਾ ਹਾਰਿਓ, ਕੋਈ ਗੱਲ ਨਹੀਂ, ਬਸ ਲੱਗ
ਨਹੀਂ ਨਹੀਂ, ਅਸੀਂ ਤਾਂ ਤੀਸਰੀ ਵਾਰ ਆਏ ਹਾਂ।
ਤੀਸਰੀ ਵਾਰ ਆ ਗਿਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ।
ਹਾਂਜੀ
ਪਿਛਲੀ ਵਾਰ ਵੀ ਵੇਖਿਆ ਸੀ ਤੁਸੀਂ ਆਏ
ਹਾਂਜੀ
ਹਾਂਜੀ ਹਾਂਜੀ
ਸੀ।
ਹਾਂਜੀ।
ਹਾਂਜੀ।
ਕਿੰਨੇ ਜਣੇ ਆਏ ਹੋ ਤੁਸੀਂ?
ਅਸੀਂ ਬਾਰਾਂ ਜਣੇ ਆ ਜੀ।
ਬਾਰਾਂ ਜਣੇ, ਠੀਕ। ਸਾਰੇ ਇਕੱਠੇ ਹੀ ਹੈ ਕਿ ਵੱਖੋ ਵੱਖਰੇ?
ਹਾਂਜੀ, ਇਕੱਠੇ ਹੀ ਇਕੱਠੇ ਇਕੱਠੇ।
ਚਾਰ ਕੇ ਜਣੇ ਅੱਗੇ ਗਏ ਜਿਹੜੇ, ਪੰਜ ਛੇ ਜਣੇ ਇੱਥੇ ਆ।
ਥੋੜੇ ਥੱਲੇ ਭੇਜ ਦਿੱਤੇ ਮੁੰਡੇ।
ਠੀਕ ਹੈ ਠੀਕ ਹੈ ਠੀਕ ਹੈ, ਚਲੋ ਵਧੀਆ।
ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ, ਹਾਂ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ ਚਲੋ, ਆਹ ਵਾਲੇ ਨਿਸ਼ਾਨ ਸਾਹਿਬ ਦੇ ਕੋਲ ਪਹੁੰਚ ਗਏ ਆ ਤੇ ਉਹ ਜਾਣਾ ਬਸ, ਦੁਕਾਨਾਂ ਦਿਖ ਰਹੀਆਂ ਉੱਥੋਂ, ਬਸ ਪੱਧਰ ਆਈ ਆ, ਫਿਰ ਥੋੜਾ ਰਹਿ ਗਿਆ ਇਧਰੋਂ।
ਥੋੜਾ ਹੀ ਰਹਿ ਗਿਆ ਹੁਣ, ਏਦਾਂ ਹੀ ਹੌਸਲਾ ਮਿਲਦਾ ਆਪਣੇ ਆਪ ਨੂੰ ਮੋਟੀਵੇਟ ਕਰਨਾ।
ਹਾਂ, ਆ ਥੱਲੇ ਆ ਭੈਣ ਜੀ ਹੋਣੀ, ਇਹਨਾਂ ਨੇ ਆਵਾਜ਼ ਮਾਰੀ, ਇਹ ਆਪਾਂ ਨੂੰ ਵੇਖਣ ਵਾਲੇ ਆ, ਆ ਲੈਣ ਤੋਂ ਲੱਗ ਗਏ।
ਕਹਿੰਦੇ ਮਿਸਟਰ ਐਂਡ ਮਿਸਿਸ ਤਰਨਾ
ਆ ਗਏ ਨੇ ਭੈਣ ਜੀ ਹੁਣੀ ਬਰਾਬਰ ਤੇ।
ਇੱਥੇ ਥੱਲੇ ਹੀ ਮਿਲੇ ਸੀਗੇ ਤੇ ਉਦੋਂ ਮੈਂ ਅਰਦਾਸ ਚ ਖੜੀ ਤੇ ਕਹਿੰਦੇ ਮੈਂ ਬੁਲਾਇਆ ਨਹੀਂ, ਕਹਿੰਦੇ ਚਲ ਬਾਅਦ ਚ ਬੁਲਾ ਲੈਂਦੇ ਆ। ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ ਸਾਹਿਬ ਤੋਂ।
ਕੌਣ ਕੌਣ ਆਏ ਹੋ?
ਮੈਂ, ਬੇਟਾ ਔਰ ਹਸਬੈਂਡ ਆਏ।
ਠੀਕ ਹੈ ਜੀ, ਠੀਕ ਹੈ, ਸਹੀ ਹੈ।
ਵਧੀਆ, ਪਰੇਸ਼ਾਨੀ ਤਾਂ ਨਹੀਂ ਕੋਈ?
ਨਾ ਨਾ ਨਾ।
ਕਿਉਂਕਿ ਸਾਰਿਆਂ ਨੂੰ ਹੌਸਲਾ ਮਿਲਦਾ ਨਾ ਜਦੋਂ।
ਨਾ, ਬਿਲਕੁਲ ਬਿਲਕੁਲ।
ਹਾਂਜੀ,
ਇਹ ਤੋਂ ਇਲਾਵਾ ਆਪਾਂ ਅੰਮ੍ਰਿਤਸਰ ਤੋਂ ਅ, ਅਨੰਦਪੁਰ ਸਾਹਿਬ ਵੀ ਪੈਦਲ ਕੀਤਾ।
ਅੱਛਾ ਜੀ, ਸਹੀ।
ਹਾਂਜੀ, ਪੰਜ ਦਿਨ ਲੱਗ ਗਏ ਸੀ, ਉਹ ਵੀ ਕੀਤਾ।
ਉਹ ਕਦੋਂ ਗਏ ਸੀਗੇ?
ਉਹ ਆਪਾਂ ਹੋਲੇ ਮਹੱਲੇ ਤੇ।
ਹੋਲੇ ਮਹੱਲੇ ਦੇ,
ਹਾਂਜੀ।
ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ।
ਠੀਕ ਹੈ ਜੀ। ਇੱਧਰ ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਆਏ ਹੋ?
ਮੈਂ ਆਈ, ਉਹ ਪਹਿਲੀ ਵਾਰ ਆਏ ਦੋਨੋਂ ਜਣੇ।
ਠੀਕ ਹੈ ਠੀਕ ਹੈ, ਸਹੀ ਹੈ ਜੀ।
ਠੀਕ ਹੈ,
ਤੁਹਾਡੀ ਕਿੰਨੀਵੀਂ ਯਾਤਰਾ ਹੈ?
ਮੇਰੀ ਦੂਸਰੀ ਆ।
ਦੂਸਰੀ, ਠੀਕ ਹੈ ਜੀ।
ਠੀਕ ਹੈ, ਚਲੋ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ।
ਹਾਂਜੀ,
ਅੱਛਾ ਠੀਕ ਹੈ।
ਉਦੋਂ ਛੋਟੇ ਹੁੰਦੇ ਆਏ ਆ ਨਾ। ਠੀਕ ਹੈ, ਠੀਕ ਹੈ। ਆ ਜਾਓ। ਪਹੁੰਚ ਗਏ ਆ ਵੀ ਆਪਾਂ ਸਿਖਰ ਤੇ। ਇੱਥੋਂ ਹੋ ਗਿਆ ਪੱਧਰਾ। ਦੇਖੋ ਲੱਕੜ ਦਾ ਫਲੋਰ ਲੱਗਿਆ, ਤਾਂ ਆਹ ਫੁੱਲਾਂ ਦੇ ਝੂਮਰ, ਕਿਉਂਕਿ ਯਾਤਰਾ ਉਦੋਂ ਖੁੱਲੀ ਸੀ ਤਾਂ ਉਦੋਂ ਬਹੁਤ ਵਾਜਿਆਂ ਗਾਜਿਆਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਇੱਥੋਂ ਤੱਕ ਲੈ ਕੇ ਆਈ ਜਾਂਦੀ ਹੈ ਤੇ ਬਹੁਤ ਹੀ ਸੋਹਣਾ ਜਲੌ ਹੁੰਦਾ ਉਦੋਂ ਵੀ। ਤੇ ਸੰਗਤ ਹੁਣ ਵੀ ਬਹੁਤ ਆ, ਵੇਖ ਸਕਦੇ ਹੋ ਤੁਸੀਂ। ਇੱਥੇ ਧੁੱਪ ਦਾ ਆਨੰਦ ਲੈ ਰਹੇ ਆ ਬਹਿ ਕੇ। ਪਰਲੇ ਰਾਹ ਤੋਂ ਭਾਜੀ ਭਾਬੀ ਹੁਣੀ ਕਦੋਂ ਕੁ ਪਹੁੰਚੇ? ਹੁਣੇ ਪਹੁੰਚੇ, ਇਕੱਠ ਇਕੱਠੇ ਹੀ ਪਹੁੰਚੇ ਆ ਮਤਲਬ। ਭਾਜੀ ਕਿੱਧਰ ਆ? ਅੱਛਾ ਭਾਜੀ ਇੱਧਰ ਹਿਸਾਬ ਕਿਤਾਬ ਹੋ ਰਿਹਾ, ਸਹੀ ਹੈ। ਫਤਿਹ ਉੱਠ ਗਿਆ? ਉੱਠ ਗਿਆ। ਹੈਲੋ, ਠੀਕ ਆ ਹੁਣ? ਅਸੀਂ ਜਿਵੇਂ ਦੱਸਿਆ ਵੀ ਪਹਿਲਾਂ ਦੋ ਵਾਰ ਆਏ ਆ ਤੇ ਕਦੀ ਵੀ ਇੰਨਾ ਸਾਫ਼ ਮੌਸਮ ਨਹੀਂ ਵੇਖਿਆ ਜਿੰਨਾ ਅੱਜ ਆ। ਜਾਂ ਤਾਂ ਆਲਾ ਦੁਆਲਾ ਪੂਰਾ ਬਰਫ਼ ਨਾਲ ਭਰਿਆ ਹੁੰਦਾ ਸੀ ਉੱਪਰਲਾ, ਜਾਂ ਫਿਰ ਪੂਰਾ ਇੱਥੇ ਧੁੰਦ ਸੀਗੀ, ਪਰ ਇਸ ਵਾਰ ਪੂਰੀ ਧੁੱਪ ਆ। ਬਰਫ਼ ਜ਼ਰੂਰ ਹੈਗੀ ਆ ਪਰ ਦੂਰ ਪਰੇ ਪਰੇ ਆ, ਲਾਗੇ ਨਹੀਂ ਹੈਗੀ।
ਆਕਸੀਜਨ ਇਹਦੇ ਨਾਲ ਆਪਾਂ ਸਾਹ ਲੈਂਦੇ ਹਾਂ।
ਹਾਲੇ ਵੀ ਦਰਬਾਰ ਸਾਹਿਬ ਦੇ ਆਲੇ ਦੁਆਲੇ ਬਰਫ਼ ਪੂਰੀ ਤਰ੍ਹਾਂ ਭਰੀ ਹੋਈ ਆ। ਦਰਬਾਰ ਸਾਹਿਬ ਦੇ ਪਿਛਲੇ ਪਾਸੇ ਇੱਧਰ ਸਰੋਵਰ ਹੈ। ਇਹ ਪਿਛਲੀ ਵਾਰ ਸਾਰਾ ਜੰਮਿਆ ਪਿਆ ਸੀ, ਪਰ ਇਸ ਵਾਰ ਬਰਫ਼ ਉੱਤੇ ਹੈਗੀ ਆ ਕਿਤੇ ਕਿਤੇ, ਉਸ ਤਰ੍ਹਾਂ ਜੰਮਿਆ ਨਹੀਂ ਹੈਗਾ। ਭਾਜੀ ਇਸ਼ਨਾਨ ਕਰ ਆਏ ਆ। ਹਾਂਜੀ, ਲੈ ਗਈ ਥਕਾਵਟ?
ਪੂਰੀ ਪੂਰੀ ਬਾਈ ਜੀ, ਪੂਰੀ ਥਕਾਵਟ ਲੈ ਗਈ।
ਚਲੋ ਵਧੀਆ, ਨਿੱਘ ਜਿਹਾ ਵੀ ਆ ਜਾਂਦਾ ਨਾ ਬਾਅਦ ਚ ਇੱਕ।
ਪੂਰਾ ਪੂਰਾ ਨਿੱਘ ਆ ਗਿਆ ਜੀ।
ਚਲੋ ਵਧੀਆ। ਕੀ ਹੋਇਆ? ਉਹ ਵੇਖੋ ਜੀ, ਇੱਧਰ ਦੂਰ ਤੱਕ ਸੰਗਤ ਸੰਗਤ ਆ, ਉੱਥੋਂ ਤੱਕ ਸਾਰੇ ਇਸ਼ਨਾਨ ਕਰ ਰਹੇ ਆ। ਤਾਂ ਪਿਛਲੇ ਪਾਸੇ ਸ਼ੈੱਡ ਆ ਛੋਟਾ ਜਿਹਾ।
ਪੰਜ ਇਸ਼ਨਾਨ ਕੀਤਾ ਆਪਾਂ ਤਾਂ, ਤੇ ਹੁਣ ਆਪਾਂ ਅੰਦਰ ਚੱਲ ਕੇ ਦਰਬਾਰ ਸਾਹਿਬ ਦੇ ਮੱਥਾ ਟੇਕਦੇ ਹਾਂ। ਇਸ ਵੀਡੀਓ ਨੂੰ ਆਪਾਂ ਕਰਦੇ ਇੱਥੇ ਖਤਮ, ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ।